ਦਾ ਮੌਸਮ ਹੈ ਉਹਦੇ ਵਿੱਚ ਵੀ ਸਾਰੇ ਪ੍ਰੈਸ ਦੇ ਸਾਡੇ ਸਾਥੀ ਇੱਥੇ ਆਏ ਨੇ ਬਟਾਲਾ ਪੁਲਿਸ ਵੱਲੋਂ ਜਿੱਥੇ ਸਾਰਿਆਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ ਵਿੱਚ ਇਸ ਟਾਈਮ ਦੇ ਉੱਤੇ ਫਲਡਸ ਦੇ ਰਿਲੇਟਿਡ ਬਹੁਤ ਮਾਰ ਪਈ ਹੋਈ ਹੈ ਤੇ ਉੱਥੇ ਸਾਡੀਆਂ ਸਾਰੀਆਂ ਟੀਮਸ ਕੰਮ ਕਰ ਰਹੀਆਂ ਨੇ ਜਿਹੜੇ ਫਲਡ ਦੇ ਰੀਲੀਫ ਦੇ ਸੰਬੰਧੀ ਇਹਦੇ ਨਾਲ ਨਾਲ ਹੀ ਜਿਹੜਾ ਸਾਡਾ ਪੁਲਿਸ ਦਾ ਕੰਮ ਹੈ ਜਿਹੜਾ ਸਾਡਾ ਕ੍ਰਾਈਮ ਡਿਟੈਕਸ਼ਨ ਦੇ ਕੰਮ ਹੈ ਉਹਦੇ ਵਿੱਚ ਅੱਜ ਅਸੀਂ ਤਿੰਨ ਇਨਸੀਡੈਂਟਸ ਜਿਹੜੇ ਨੇ ਉਹ ਇੱਥੇ ਬਰੀਫ ਕਰਾਂਗੇ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਬਟਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਸ਼ਿਵਾਲਿਕ ਸਰਿਆ ਵਾਲੀ ਜਿਹੜੀ ਸ਼ਾਪ ਹੈ ਉਹਦੇ ਉੱਤੇ ਰੀਸੈਂਟ ਟਾਈਮ ਦੇ ਵਿੱਚ ਜਿਹੜਾ ਹਫਤਾ ਪਹਿਲਾਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕੁਝ ਜਿਹੜੇ ਦੋ ਅਣਪਛਾਤੇ ਵਿਅਕਤੀ ਸੀਗੇ ਉਹਨਾਂ ਨੇ ਰਾਤ ਦੇ ਸਮੇਂ 9-10 ਵਜੇ ਦੇ ਅਰਾਊਂਡ ਜਿਹੜੀ ਸ਼ਾਪ ਸੀਗੀ ਉਹਦੇ ਸ਼ਟਰ ਦੇ ਉੱਤੇ ਆ ਕੇ ਸਿੱਧੀਆਂ ਗੋਲੀਆਂ ਚਲਾਈਆਂ ਸੀਗੀਆਂ ਉਸ ਦੀ ਇੱਕ ਵੀਡੀਓ ਬਣਾਈ ਗਈ ਦੋਸ਼ੀਆਂ ਵੱਲੋਂ ਤੇ ਉਸ ਤੋਂ ਬਾਅਦ ਜਿਹੜਾ ਮਾਲਕ ਸੀਗਾ ਉਹਨੂੰ ਉਹ ਵੀਡੀਓ ਸੈਂਡ ਕਰਕੇ ਉਹ ਤੋਂ ਫਿਰੋਤੀ ਮੰਗੀ ਗਈ ਜ਼ਿਕਰਯੋਗ ਹੈ ਕਿ ਜਿਹੜਾ ਮੁਦਈ ਹੈ ਉਹਦੇ ਕੋਲੋਂ ਡੋਨੀ ਬਲ ਤੇ ਇਹ ਅਮਰ ਖਬੇ ਰਾਜਪੂਤਾ ਜਿਹੜਾ ਦੋ ਦੋਸ਼ੀ ਨੇ ਜਿਹੜੇ ਬਾਹਰਲੇ ਮੁਲਕ ਵਿੱਚ ਬੈਠੇ ਹੋਏ ਨੇ ਇਹਨਾਂ ਵੱਲੋਂ ਆਪਣੇ ਗੁਰਗਿਆਰਾਹੀਂ ਉੱਥੇ ਫਾਇਰਿੰਗ ਕਰਾਈ ਗਈ ਸੀਗੀ ਤੇ ਉਹਨਾਂ ਕੋਲੋਂ ਫਿਰੋਤੀ ਮੰਗੀ ਗਈ ਸੀਗੀ ਇਸ ਦੇ ਉੱਤੇ ਪਹਿਲਾਂ ਮੁਕੱਦਮਾ ਵੀ ਉਹਨਾਂ ਉੱਤੇ ਦਰਜ ਹੈ 134 ਨੰਬਰ ਮੁਕੱਦਮਾ ਸੀਗਾ 27 2025 ਦਾ ਥਾਣਾ ਸਿਟੀ ਦੇ ਵਿੱਚ ਦਰਸਿਕਾ ਉਸ ਤੋਂ ਬਾਅਦ ਉਹਨਾਂ ਨੇ ਇਹ ਫਾਇਰਿੰਗ ਇਨਸੀਡੈਂਟ ਕਰਵਾਇਆ ਉਹਦੀ ਵੀਡੀਓ ਬਣਾਈ ਤੇ ਫਿਰ ਤੋਂ ਉਹਨਾਂ ਨੂੰ ਜਿਹੜੀ ਇਹ ਧਮਕੀ ਭਰੀ ਕਾਲ ਕੀਤੀ ਜਿਹਦੇ ਉੱਤੇ ਮਕੱਦਮਾ ਨੰਬਰ 255 ਜਿਹੜਾ 26/8 ਨੂੰ ਇਹ ਥਾਣਾ ਸਿਵਲ ਲਾਈਨ ਵਿੱਚ ਰਜਿਸਟਰ ਕੀਤਾ ਗਿਆ ਇਹ ਇਹ ਇਸ ਮੁਕਦਮੇ ਨੂੰ ਟ੍ਰੇਸ ਕਰਨ ਵਾਸਤੇ ਸਾਡੀ ਸੀਆਈਏ ਦੀਆਂ ਟੀਮਸ ਸਾਡੀਆਂ ਜਿਹੜੀਆਂ ਡੀਐਸਪੀ ਸਬਡਿਵੀਜ਼ਨ ਸਿਟੀ ਸੰਜੀਵ ਜੀ ਹੋਣੇ ਉਹਨਾਂ ਦੀਆਂ ਟੀਮਸ ਇਹ ਸਾਰੀਆਂ ਇਕਜੁੱਟ ਹੋ ਗਈਆਂ ਇਹ ਦੱਸਣੀ ਉਹ ਗੱਲ ਇਹ ਹੈ ਕਿ 48 ਘੰਟੇ ਦੇ ਵਿੱਚ ਹੀ ਅਸੀਂ ਜਿਹੜੇ ਇਹਦੇ ਦੋ ਦੋਸ਼ੀ ਸੀਗੇ ਉਹਨਾਂ ਨੂੰ ਟ੍ਰੇਸ ਕਰ ਲਿਆ ਤੇ ਉਸ ਤੋਂ ਬਾਅਦ ਇਹ ਦੋਸ਼ੀ ਜਿਹੜੇ ਨੇ ਦੋਨੋਂ ਅਰੈਸਟ ਕਰ ਲਏ ਗਏ ਨੇ ਇਹ ਦੋਸ਼ੀਆਂ ਦੇ ਨਾਮ ਜਸਵਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਦਾਲਮ ਹੈ ਤੇ ਦੂਸਰੇ ਦਾ ਨਾਮ ਸੰਦੀਪ ਸਿੰਘ ਉਰਫ ਸੀਪਾ ਪੁੱਤਰ ਦਵਿੰਦਰ ਸਿੰਘ ਜੋ ਇਹ ਵੀ ਦਾਲਮ ਦਾ ਰਹਿਣ ਵਾਲਾ ਹੈ ਇਹ ਦੋਨੋਂ ਦੋਸ਼ੀ ਅਰੈਸਟ ਕਰ ਲਏ ਗਏ ਨੇ ਇਹਨਾਂ ਦਾ ਰਿਮਾਂਡ ਲਿਆ ਗਿਆ ਇਹਨਾਂ ਤੋਂ ਜਿਹੜਾ ਬਾਈਕ ਹੈ ਜਿਹੜਾ ਇਹਨਾਂ ਨੇ ਯੂਜ਼ ਕੀਤਾ ਸੀਗਾ ਉਹ ਰਿਕਵਰ ਕਰ ਲਿਆ ਗਿਆ ਜਿਹੜਾ ਇਹਨਾਂ ਵੈਪਨ ਹੈ ਉਹ ਇਹਨਾਂ ਨੇ ਅੱਗੇ ਆਪਣੇ ਸਾਥੀਆਂ ਨੂੰ ਦੇ ਦਿੱਤਾ ਸੀਗਾ ਉਹ ਇਹ ਰਿਕਵਰ ਕਰਨਾ ਬਾਕੀ ਹੈ ਦਸਣੀ ਉਹ ਗੱਲ ਇਹ ਹੈ ਕਿ ਇਹ ਦੋਨੋਂ ਵਿਅਕਤੀ ਜਿਹੜੇ ਨੇ ਅਮਰ ਖੱਬੇ ਰਾਜਪੂਤਾ ਤੇ ਡੋਨੀਬਲ ਦੇ ਕਹਿਣ ਦੇ ਉੱਤੇ ਇਹਨਾਂ ਨੇ ਉੱਥੇ ਫਾਇਰਿੰਗ ਇਨਸੀਡੈਂਟ ਕੀਤੇ ਸੀਗੇ ਤੇ ਬਟਾਲਾ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਇਹ ਜਿਹੜੇ ਦੋਨੋਂ ਦੋਸ਼ੀ ਨੇ ਇਹਨਾਂ ਨੂੰ ਅਰੈਸਟ ਕਰ ਲਿਆ ਇਸ ਸਬੰਧੀ ਜਿਹੜੀ ਇਹਨਾਂ ਨੇ ਵੀਡੀਓ ਕਲਿੱਪ ਜਿਹੜੀ ਉਸ ਮਦਈ ਨੂੰ ਭੇਜ ਕੇ ਡਰਾਇਆ ਧਮਕਾਇਆ ਸੀਗਾ ਉਹ ਅਸੀਂ ਤੁਹਾਨੂੰ ਸ਼ੇਅਰ ਕਰਦੇ ਹਾਂ ਕਿ ਉਹ ਇਹਨਾਂ ਨੇ ਕਿਸ ਤਰੀਕੇ ਨਾਲ ਬਣਾਈ ਸੀਗੀ ਜ਼ਿਕਰ ਯੋਗ ਇਹ ਹੈ ਕਿ ਇਹ ਜਿਹੜੇ ਦੋਨੋਂ ਦੋਸ਼ੀ ਨੇ ਹੈਬਿਚੁਅਲ ਆਫੈਂਡਰਸ ਨੇ ਇਦੇ ਵਿੱਚ ਉਹ ਜਸਵਿੰਦਰ ਸਿੰਘ ਜਿਹੜੀ ਉਮਰ 50 ਸਾਲ ਹੈ ਇਹਦੇ ਉੱਤੇ 6 ਮੁਕਦਮੇ ਆਲਰੇਡੀ ਦਰਜ ਨੇ 5 ਐਨਡੀਪੀਐਸ ਦੇ ਮੁਕਦਮੇ ਦਰਜ ਨੇ ਜੋ ਕਿ ਬਟਾਲਾ ਜਲੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਰਜਿਸਟਰ ਨੇ ਏਕੇ ਦੇ ਉੱਤੇ ਸਨੇਚਿੰਗ ਦਾ ਪਹਿਲਾ ਮੁਕਦਮਾ ਦਰਜ ਹੈ ਇਸ ਤੋਂ ਇਲਾਵਾ ਜਿਹੜਾ ਸੰਦੀਪ ਸਿੰਘ ਹੈ ਉਹਦੇ ਉੱਤੇ ਵੀ ਆਰਮਜ਼ ਐਕਟ ਦਾ ਮੁਕਦਮਾ ਦਰਜ ਹੈ ਐਸਐਸਓਸੀ ਅੰਮ੍ਰਿਤਸਰ ਸੋ ਹੈਬਿਚੁਅਲ ਆਫ ਐਂਡਰਸ ਇਹਨਾਂ ਦੋਨਾਂ ਨੂੰ ਫੜ ਲਿਆ ਗਿਆ ਤੇ ਇਹਨਾਂ ਦਾ ਰਿਮਾਂਡ ਵਧਾ ਕੇ ਜਿਹੜਾ ਇਹਨਾਂ ਦਾ ਵੈਪਨ ਯੂਜ਼ਡ ਹੈ ਉਹ ਰਿਕਵਰ ਕਰਾਂਗੇ ਤੇ ਨਾਲ ਜਿਹੜੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੋਈ ਹੈ ਕਰਾਇਮ ਕੀਤਾ ਸੀਗਾ ਉਹਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਇਹ ਹਥਿਆਰ ਕਿਥੋਂ ਲੈ ਕੇ ਆਏ ਜੀ ਇਹ ਜਿਹੜੇ ਹਥਿਆਰ ਹੈ ਉਹੀ ਦਸਨ ਵਾਲੀ ਗੱਲ ਹੈ ਕਿ ਇਹਨਾਂ ਦੇ ਜਿਹੜੇ ਬਾਰ ਬੈਠੇ ਇਹਨਾਂ ਦੇ ਹੈਂਡਲਰਸ ਨੇ ਉਹ ਇਹਨਾਂ ਨੂੰ ਆਪਣੇ ਸਾਥੀਆਂ ਦੇ ਰਾਹੀਂ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਦੇ ਨੇ ਫਿਰ ਇਹ ਵੈਪਨ ਯੂਜ਼ ਕਰਦੇ ਨੇ ਤੇ ਅੱਗੇ ਆਪਣੇ ਸਾਥੀਆਂ ਤੱਕ ਪਹੁੰਚਾ ਦਿੰਦੇ ਨੇ ਸੋ ਉਹ ਜਿਹੜਾ ਪ੍ਰੋਸੈਸ ਹੈ ਉਹਨੂੰ ਅਸੀਂ ਰਿਮਾਂਡ ਦੇ ਤਹਿਤ ਇਹਨੂੰ ਐਕਸਪਲੋਰ ਕਰ ਰਹੇ ਹਾਂ ਫਰੋਤੀ ਇਹਨਾਂ ਕੋਲ ਉਹ ਜੀ 50 ਲੱਖ ਦੀ ਇਹਨਾਂ ਨੇ ਡਿਮਾਂਡ ਕੀਤੀ ਸੀਗੀ ਮਹੀਨਾ ਪਹਿਲਾਂ ਜਦੋਂ ਕਾਲ ਆਈ ਸੀ ਉਦੋਂ ਪਰਚਾ ਵੀ ਰਜਿਸਟਰਡ ਸੀਗਾ ਤੇ 1 ਮਹੀਨੇ ਬਾਅਦ ਇਹਨਾਂ ਨੇ ਉਹਦਾ ਤੇ ਉੱਤੇ ਫਾਈਟਿੰਗ ਕਰਵਾਈ ਸਰ ਡੋਨੀਬਲ ਵਾਸਤੇ ਕੰਮ ਕਰਦੇ ਜਾਂ ਪੈਸੇ ਵਾਸਤੇ ਥੇਹ ਵਾਸਤੇ ਕੰਮ ਕਰਦੇ ਨਹੀਂ ਜੋ ਹਜੇ ਤੱਕ ਪ੍ਰਾਇਮਰੀ ਪ੍ਰਾਇਮਾ ਫਸਾਈ ਆਇਆ ਕਿ ਇਹ ਡੋਨੀ ਬਲ ਤੇ ਅਮਰ ਖਬਰੇ ਰਾਜਪੂਤਾ ਜਿਹੜਾ ਉਹਨਾਂ ਦੇ ਗੁਰਗੇ ਸੀਗੇ ਉਹਨਾਂ ਦੇ ਕਹਿਣ ਦੇ ਉੱਤੇ ਇਹਨਾਂ ਨੇ ਕੀਤਾ ਤੇ ਪੈਸੇ ਵਾਸਤੇ ਹੀ ਇਹ ਸਾਰਾ ਕੰਮ ਲੇਕਿਨ ਉਹਨਾਂ ਵਾਸਤੇ ਦੋਨਾਂ ਵਾਸਤੇ ਕੀਤਾ ਠੀਕ ਹੈ